ਜਿੰਨੇ ਵੀ Boating ਦੇ ਸ਼ੌਕੀਨ ਨੇ, ਉਹਨਾਂ ਨੂੰ ਹੁਣ ਚੰਡੀਗੜ੍ਹ ਸੁਖਨਾ ਲੇਕ ਜਾਣ ਦੀ ਜ਼ਰੂਰਤ ਨਹੀਂ। ਚੰਡੀਗੜ੍ਹ ਜਾਣਾ ਹੁੰਦਾ ਸੀ ਹਨਾ ਸੁਖਨਾ ਲੇਕ Boating ਦਾ ਲੁਤਫ ਲੈਣ ਲਈ, ਹੁਣ ਤੁਹਾਡੇ ਆਪਦੇ ਜ਼ਿਲ੍ਹੇ ਵਿੱਚ ਹੀ ਜਿਹੜੀ ਹੈਗੀ Boating ਦੀ ਸੁਵਿਧਾ ਆ ਗਈ, ਇੱਥੇ ਲੁਤਫ ਲੈ ਸਕਦੇ ਹੋ ਤੁਸੀਂ।
ਬੱਚੇ ਹਰੇਕ ਚਿੜ ਕਰਦਾ ਵੀ ਮੈਂ ਕਿਸ਼ਤੀ 'ਚ ਬੈਠਣ ਜਾਣਾ ਮੋਮ, ਮੈਂ ਡੈਡੀ ਮੈਂ ਘੁੰਮਣ ਜਾਣਾ, ਮੈਨੂੰ ਸੁਖਨਾ ਜੇ ਦੇਖੋ ਹਰੇਕ ਬੰਦਾ ਨਹੀਂ ਲੈ ਜਾ ਸਕਦਾ।
ਜੀ,
ਸਰਕਾਰ ਉਪਰਾਲਾ ਕਰੇ ਤਾਂ ਬਹੁਤ ਵਧੀਆ ਹੋ ਸਕਦਾ, ਜਿਵੇਂ ਇਹ ਉਪਰਾਲਾ ਕਰਿਆ ਸਰਕਾਰ ਨੇ, ਬਹੁਤ ਵਧੀਆ ਉਪਰਾਲਾ ਕਰਿਆ। ਦੇਖੋ ਮੈਂ ਕਹਿੰਦਾ ਯਾਰ ਐਂ ਲੱਗਦਾ ਵੀ ਸ਼ਿਮਲੇ ਵਰਗਾ ਨਜ਼ਾਰਾ ਹੈ।
ਇਹ ਦੇਖੋ ਸ਼ਿਮਲੇ ਵਰਗਾ।
ਹਾਂ
ਫਿਲਹਾਲ ਕੜਕਦੀ ਧੁੱਪ ਪੈ ਰਹੀ ਹੈ, ਪਰ ਫਿਰ ਵੀ ਨਜ਼ਾਰਾ ਆਨੰਦ ਮਾਣ ਰਹੇ ਹੋ।
ਦੇਖੋ ਦੇਖੋ ਤੁਸੀਂ ਇਹ ਲੱਗਦਾ ਜਦੋਂ ਹਵਾ ਹਵਾ ਕਿਸ਼ਤੀ ਚੱਲ ਰਹੀ ਹੈ ਨਾ, ਦੇਖੋ ਹਵਾ ਹਵਾ ਦੇ ਠੰਡੇ ਫੁਆਰੇ ਆ ਰਹੇ ਨੇ, ਐਂ ਲੱਗਦਾ ਜਿਵੇਂ ਏਸੀ ਦੀ ਹਵਾ ਆਉਂਦੀ ਹੁੰਦੀ ਹੈ।
ਹਾਂ,
ਬੱਚਿਆਂ ਨਾਲ ਸੰਡੇ ਦਾ ਦਿਨ ਹੈ, ਸੱਤ ਅੱਠ ਵਜੇ ਤੁਸੀਂ ਸਵੇਰੇ ਆਓ ਆਰਾਮ ਨਾਲ, ਨਾਲੇ ਪਿਕਨਿਕ ਸਪੋਟ ਵਾਂਗੂ ਕੰਮ ਕਰ ਲਓ, ਨਾਲੇ ਖਾ ਪੀ ਜਾਓ, ਨਾਲੇ ਘੁੰਮ ਜਾਓ ਕਿਸ਼ਤੀ ਰਾਹੀਂ ਤੁਸੀਂ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। Boating ਦੇ ਸ਼ੌਕੀਨ ਹੁਣ ਉਹਨਾਂ ਲਈ ਇੱਕ ਖਾਸ ਖਬਰ ਪੇਸ਼ ਕਰਨ ਜਾ ਰਹੇ ਹਾਂ। ਜ਼ਿਲ੍ਹਾ ਸੰਗਰੂਰ ਦੇ ਜਿੰਨੇ ਵੀ Boating ਦੇ ਸ਼ੌਕੀਨ ਨੇ, ਉਹਨਾਂ ਨੂੰ ਹੁਣ ਚੰਡੀਗੜ੍ਹ ਸੁਖਨਾ ਲੇਕ ਜਾਣ ਦੀ ਜ਼ਰੂਰਤ ਨਹੀਂ। ਉਹਨਾਂ ਦੇ ਆਪਦੇ ਜ਼ਿਲ੍ਹੇ ਦੇ ਵਿੱਚ ਹੀ ਹੁਣ Boating ਦੀ ਸੁਵਿਧਾ ਦਾ ਲੁਤਫ ਇੱਥੇ ਲੈ ਲੈ ਸਕਦੇ ਨੇ। ਜੀ ਹਾਂ, ਇਸ ਵਕਤ ਮੈਂ ਤੁਸੀਂ ਦੇਖ ਸਕਦੇ ਹੋ ਮੈਂ Boating ਤੇ ਬੈਠਾ ਹੋਇਆ, ਤਾਂ ਮੇਰੇ ਨਾਲ ਜਿਹੜੇ ਹੈਗੇ ਨੇ ਜ਼ਿਲ੍ਹਾ ਸੰਗਰੂਰ ਦੇ ਨਿਵਾਸੀ ਵੀ Boating ਦਾ ਲੁਤਫ ਲੈ ਰਹੇ ਨੇ। ਸੋ ਇਹ ਬੋਟ ਸਟੇਸ਼ਨ ਹੈ ਜਿਹੜਾ ਕਿ ਜ਼ਿਲ੍ਹਾ ਸੰਗਰੂਰ ਨਦਾਮਪੁਰ ਵਿਖੇ ਜਿਹੜਾ ਹੈਗਾ ਇਹ ਸੁਵਿਧਾ ਜਿਹੜੀ ਹੈਗੀ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਸੋ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ।
ਕ੍ਰਿਸ਼ਨ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਚੰਡੀਗੜ੍ਹ ਜਾਣਾ ਹੁੰਦਾ ਸੀ ਹਨਾ ਸੁਖਨਾ ਲੇਕ Boating ਦਾ ਲੁਤਫ ਲੈਣ ਲਈ, ਹੁਣ ਤੁਹਾਡੇ ਆਪਦੇ ਜ਼ਿਲ੍ਹੇ ਵਿੱਚ ਹੀ ਜਿਹੜੀ ਹੈਗੀ Boating ਦੀ ਸੁਵਿਧਾ ਆ ਗਈ, ਇੱਥੇ ਲੁਤਫ ਲੈ ਸਕਦੇ ਹੋ ਤੁਸੀਂ।
ਹਾਂ ਦੇਖਿਓ ਜੀ, ਗੱਲ ਤਾਂ ਇਹ ਹੈ ਵੀ ਦੇਖੋ ਸੁਖਨਾ ਝੀਲ 'ਤੇ ਜਾਂਦੇ ਸੀ ਅੱਗੇ ਅੱਗੇ ਲੋਕ ਜਾਂ ਰਣਜੀਤ ਸਿੰਘ ਰਣਜੀਤ ਸਾਗਰ ਡੈਮ ਵਗੈਰਾ 'ਤੇ ਜਾਂਦੇ ਸੀ, ਉੱਥੇ ਜਾ ਕੇ ਕਹਿੰਦੇ ਹੁੰਦੇ ਵੀ ਯਾਰ ਅਸੀਂ ਕਿਸ਼ਤੀ ਦੀ ਸੈਰ ਕਰਕੇ ਆਏ ਹਾਂ।
ਜੀ
ਜਿਹੜੇ ਛੋਟੇ ਬੱਚੇ ਨੇ ਦੇਖੋ ਲੋ ਕੁਆਲਿਟੀ ਲੋੜਵੰਦ ਲੋਕ ਨੇ, ਨਹੀਂ ਜਾ ਸਕਦੇ ਸੁਖਨਾ 'ਤੇ ਹਰੇਕ।
ਜੀ
ਜੇ ਹੁਣ ਮੈਂ ਕਹਾਂ ਵੀ ਮੈਂ ਚੰਡੀਗੜ੍ਹ ਚਲੇ ਜਾਊਂਗਾ ਆਪਦੇ ਕੰਮਕਾਰ, ਹੁਣ ਮੈਂ ਦੁਕਾਨਦਾਰ ਬੰਦਾ, ਮੈਂ ਨਹੀਂ ਜਾ ਸਕਦਾ ਰੋਜ਼ ਚੰਡੀਗੜ੍ਹ।
ਬਿਲਕੁਲ, ਦੁਕਾਨਦਾਰੀ ਛੱਡ ਕੇ ਤੁਸੀਂ ਨਹੀਂ ਜਾ ਸਕਦੇ।
ਜੇ ਅਸੀਂ ਕਹੀ ਵੀ ਦੁਕਾਨਦਾਰੀ ਕੰਮ ਛੱਡ ਕੇ ਚਲੇ ਜਾਵਾਂਗੇ, ਇੱਕ ਲਾਸਟ ਸੰਡੇ ਹੁੰਦਾ, ਸੰਡੇ ਵੀ ਚੰਡੀਗੜ੍ਹ ਬੰਦ ਹੁੰਦਾ, ਫਿਰ ਅਸੀਂ ਕਰਨ ਕੀ ਜਾਣਾ?
ਜੀ
ਦੇਖੋ ਜੇ ਅਗਰ ਸਾਨੂੰ ਨਦਾਮਪੁਰ ਭਵਾਨੀਗੜ੍ਹ ਦੇ ਨਜ਼ਦੀਕ ਹੈ, ਅੱਠ ਕਿਲੋਮੀਟਰ ਹੈ, ਫਿਰ ਪਟਿਆਲਾ ਸੱਤ ਤੋਂ ਤੀਹ ਕਿਲੋਮੀਟਰ ਹੈ, ਸਮਾਣਾ ਉਹ ਚੌਦਾਂ ਪੰਦਰਾਂ ਕਿਲੋਮੀਟਰ ਹੈ।
ਹੂੰ ਜੀ
ਅਗਰ ਚੌਦਾਂ ਪੰਦਰਾਂ ਕਿਲੋਮੀਟਰ ਗੱਲ ਕਰੀਏ ਨਾਭਾ ਪੈਂਦਾ ਸਾਤੋਂ।
ਜੀ
ਦੇਖੋ ਜਮੀ ਸਟੇਸ਼ਨ ਦੇ ਵਿੱਚ ਕੁਆਟਰ ਦੇ ਵਿੱਚ ਬਣਦਾ ਇਹ। ਦੇਖੋ ਨਾਭੇ ਵਾਲਿਆਂ ਨੂੰ ਵੀ ਆਉਣਾ ਸਕਾਲਾ ਉਰੇ, ਭਵਾਨੀਗੜ੍ਹ, ਸਮਾਣਾ, ਪਟਿਆਲਾ, ਸੰਗਰੂਰ ਵਾਲੇ ਦੇਖੋ ਆਓ ਲੁਤਫ ਉਠਾਉਣਾ ਜ਼ਰੂਰ ਚਾਹੀਦਾ।
ਜੀ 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 ਬਿਲਕੁਲ
ਦੇਖੋ ਉਰੇ ਬੱਚੇ ਨੇ, ਬੱਚੇ ਹਰੇਕ ਚਿੜ ਕਰਦਾ ਵੀ ਮੈਂ ਕਿਸ਼ਤੀ 'ਚ ਬੈਠਣ ਜਾਣਾ ਮੋਮ, ਮੈਂ ਡੈਡੀ ਮੈਂ ਘੁੰਮਣ ਜਾਣਾ, ਮੈਨੂੰ ਸੁਖਨਾ ਜੇ ਦੇਖੋ ਹਰੇਕ ਬੰਦਾ ਨਹੀਂ ਲੈ ਜਾ ਸਕਦਾ।
ਜੀ। ਬੱਚੇ ਜਿੱਦ ਕਰਦੇ ਨੇ ਹਨਾ, ਕਈ ਪ੍ਰਾਈਵੇਟ ਜੌਬਸ ਕਰਦੇ ਨੇ, ਉਹ ਆਪਣੇ ਬੱਚਿਆਂ ਨੂੰ ਨਹੀਂ ਲਿਆ ਸਕਦੇ ਐਡੀ ਦੂਰ ਹਨਾ। ਸੋ ਉਹਨਾਂ ਲਈ ਇੱਕ ਖਾਸ ਸੌਗਾਤ ਇੱਥੇ ਇੱਥੇ ਆ ਕੇ ਆਪਦਾ ਲੁਤਫ ਲੈ ਸਕਦੇ ਨੇ।
ਦੇਖੋ ਆਨੰਦਪੁਰ ਹੈ ਜੀ, ਦੇਖੋ ਹਰੇ ਬਾਈ ਪੂਰੀ ਆ ਉਰੇ, ਜਦੋਂ ਪੂਰੀ ਗਰਮੀ ਪੈਂਦੀ ਆ ਉਰੇ ਲੋਕ ਨਹਾਉਣ ਆਉਂਦੇ ਨੇ ਨਾਮ ਨਹਿਰ ਦੇ ਵਿੱਚ।
ਜੀ
ਉਰੇ ਨਦਾਮਪੁਰ ਉਰੇ ਨਹਿਰ ਦੇ ਲਵੇ ਇੱਕ ਸੂਆ ਵੀ ਪੈਂਦਾ, ਉਰੇ ਵੀ ਬਹੁਤ ਆਉਂਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ
ਫਿਰ ਉਰੇ ਇਹ ਪ੍ਰੋਬਲਮ ਨਹੀਂ, ਖਾਣ ਪੀਣ ਦਾ ਨਹੀਂ, ਲਵੇ ਹੋਟਲ ਹੈਗਾ ਜੀ ਉਰੇ।
ਜੀ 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 ਸਾਰੀ ਸੁਵਿਧਾਵਾਂ ਨੇ।
ਦੇਖੋ ਬੱਸ ਦੀ ਟਰਾਂਸਪੋਰਟ ਦੀ ਪ੍ਰੋਬਲਮ ਨਹੀਂ।
ਆਪਾਂ ਕਹਿ ਦਈਏ ਵੀ ਆਉਣ ਵਾਲੇ ਸਮੇਂ 'ਚ ਇੱਥੇ ਹੋਰ ਵੀ ਸੁਵਿਧਾਵਾਂ ਇੱਥੇ ਹੋ ਸਕਦੀਆਂ ਨੇ, ਜਿਵੇਂ ਇੱਕ ਵਧੀਆ ਪੁਆਇੰਟ ਬਣ ਸਕਦਾ ਇੱਥੇ, ਫੈਮਿਲੀ ਪੁਆਇੰਟ।
ਅਗਰ ਜੇ ਸਰਕਾਰ ਉਪਰਾਲਾ ਕਰੇ, ਸਰਕਾਰ ਉਪਰਾਲਾ ਕਰੇ ਤਾਂ ਬਹੁਤ ਵਧੀਆ ਹੋ ਸਕਦਾ। ਜਿਵੇਂ ਇਹ ਉਪਰਾਲਾ ਕਰਿਆ ਸਰਕਾਰ ਨੇ, ਬਹੁਤ ਵਧੀਆ ਉਪਰਾਲਾ ਕਰਿਆ, ਕਿਉਂਕਿ ਦੇਖੋ ਹਰੇਕ ਬੰਦਾ ਹੁਣ ਚੰਡੀਗੜ੍ਹ ਜਾਣਾ ਸੁਖਨਾ ਝੀਲ ਤੇ ਹਰੇਕ ਅਫੋਰਡ ਨਹੀਂ ਕਰ ਸਕਦਾ।
ਜੀ ਜੀ
ਜੇ ਅਸਲ ਗੱਲ ਕਰੀਏ ਤਾਂ ਉਰੇ ਬਹੁਤ ਆਰਾਮਦਾਰੀ ਹੈ, ਵਧੀਆ ਹੈ, ਲਵੇ ਲਾਉਣੀ ਦੇਖੋ ਹਰੇ ਬਾਈ ਹੈ, ਸੜਕ ਚੱਲਦੀ, ਤੁਸੀਂ ਆ ਪਿੰਡ ਬੰਮਣਵਾਲ ਨੂੰ ਸੜਕ ਜਾਂਦੀ ਪੱਕੀ ਸੜਕ ਹੈ, ਇੱਥੋਂ ਬੰਦਾ ਕਾਰ ਖੜ੍ਹ ਕੇ ਆਪਣੇ ਬੱਚੇ ਨੂੰ ਵੀ ਦੇਖ ਸਕਦਾ ਆਰਾਮ ਨਾਲ।
ਜੀ
ਕੋਈ ਆਪਾਂ ਇਹ ਨਹੀਂ ਸੁਖਨਾ ਝੀਲ 'ਤੇ ਆਪਾਂ ਗੱਡੀ ਕਿੱਡੀ ਦੂਰ ਖੜਾਉਣੇ ਆ, ਫੇਰ ਅਸੀਂ ਜੇ ਅਗਰ ਜਾਈਏ ਉਹਦੇ ਵਿੱਚ ਆ ਦੇਖੋ ਬੰਦੇ ਜਾ ਰਹੇ ਨੇ।
ਬਿਲਕੁਲ ਬਿਲਕੁਲ ਜੀ।
ਦੇਖੋ
ਦੇਖੋ ਕਿੰਨਾ ਨਜ਼ਾਰਾ ਆ ਰਿਹਾ ਤੁਹਾਨੂੰ Boating ਕਰਕੇ, ਇਹ ਦੇਖੋ
ਦੇਖੋ ਮੈਂ ਕਹਿੰਦਾ ਜੀ ਐਂ ਲੱਗਦਾ ਵੀ ਸ਼ਿਮਲੇ ਵਰਗਾ ਨਜ਼ਾਰਾ ਹੈ।
ਸ਼ਿਮਲੇ ਵਰਗਾ।
ਹਾਂ
ਫਿਲਹਾਲ ਕੜਕਦੀ ਧੁੱਪ ਪੈ ਰਹੀ ਹੈ, ਪਰ ਫਿਰ ਵੀ ਨਜ਼ਾਰਾ, ਆਨੰਦ ਮਾਣ ਰਹੇ ਹੋ।
ਦੇਖੋ ਦੇਖੋ ਤੁਸੀਂ ਇਹ ਲੱਗਦਾ ਜਦੋਂ ਹੜਾ ਹਵਾ ਕਿਸ਼ਤੀ ਚੱਲ ਰਹੀ ਹੈ ਨਾ, ਦੇਖੋ ਹਵਾ ਹਵਾ ਦੇ ਠੰਡੇ ਫਫਾਰੇ ਆ ਰਹੇ ਨੇ, ਐਂ ਲੱਗਦਾ ਜਿਵੇਂ ਏਸੀ ਦੀ ਹਵਾ ਆਉਂਦੀ ਹੁੰਦੀ ਹੈ, ਏਸੀ ਵਰਗਾ ਲੁਤਫ ਆ ਰਿਹਾ।
ਹਾਂ ਹਾਂ, ਇੱਕ ਇੱਕ ਦੁਕਾਨਦਾਰ ਆਪਣੀ ਦੁਕਾਨਦਾਰੀ ਛੱਡ ਕੇ ਕਿੱਥੇ ਸੁਖਨਾ ਲੇਕ ਜਾ ਕੇ ਆਨੰਦ ਮਾਣ ਲੂਗਾ?
ਅਗਰ ਜੇ ਗੱਲ ਕਰੀਏ ਨਾ ਜੀ, ਘੰਟਾ ਦੋ ਘੰਟੇ ਆਪਾਂ ਦੁਪਹਿਰੇ ਸੌਂਦੇ ਹਾਂ ਜਾਂ ਸਵੇਰੇ ਮਾਰਨਿੰਗ ਨੇ, ਬੱਚਿਆਂ ਨਾਲ ਸੰਡੇ ਦਾ ਦਿਨ ਹੈ, ਸੱਤ ਅੱਠ ਵਜੇ ਤੁਸੀਂ ਸਵੇਰੇ ਆਓ ਆਰਾਮ ਨਾਲ, ਨਾਲੇ ਪਿਕਨਿਕ ਸਪੋਟ ਵਾਂਗੂ ਕੰਮ ਕਰ ਲਓ, ਨਾਲੇ ਖਾ ਪੀ ਜਾਓ, ਨਾਲੇ ਘੁੰਮ ਜਾਓ ਕਿਸ਼ਤੀ ਰਾਹੀਂ ਤੁਸੀਂ।
ਹਾਂ ਜੀ, ਬਿਲਕੁਲ ਬਿਲਕੁਲ। ਦੇਖ ਸਕਦੇ ਹੋ ਜੀ, ਨਦਾਮਪੁਰ ਦੇ ਨਿਵਾਸੀ ਨੇ। ਦੇਖੋ ਬੋਟ ਸਾਡੀ ਜਾ ਰਹੀ ਹੈ, ਇਹ ਤਕਰੀਬਨ ਇੱਕ ਕਿਲੋਮੀਟਰ ਜਿਹੜੀ ਹੈਗੀ Boating ਇੱਥੇ ਲਿਜਾਈ ਜਾਂਦੀ ਹੈ। ਸੋ ਦੇਖੋ ਮਾਹੌਲ ਦੇਖੋ ਕਿੰਨਾ ਵਧੀਆ, ਇੱਥੇ ਸੁਖਨਾ ਲੇਕ ਵਰਗੀ ਫੀਲਿੰਗ ਆ ਰਹੀ ਹੈ ਤੁਹਾਨੂੰ। ਜਿਹੜੇ ਜ਼ਿਲ੍ਹਾ ਸੰਗਰੂਰ ਦੇ ਨਿਵਾਸੀ ਜਿਹੜੇ ਹੈਗੇ ਨੇ, ਉਹ ਸੁਖਨਾ ਲੇਕ ਵਰਗੇ ਸਪੌਟ ਤੇ ਨਹੀਂ ਜਾ ਸਕਦੇ, ਉਹ ਇੱਥੇ ਜਾ ਸਕਦੇ ਨੇ। ਤੁਸੀਂ ਦੇਖੋ ਕਿੰਨਾ ਨਜ਼ਾਰਾ ਆ ਰਿਹਾ ਇਹ। ਸੋ ਹੋਰ ਵੀ ਬੋਟ ਚਾਲਕ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ ਉਹਨਾਂ ਨਾਲ ਅਸੀਂ। ਸੋ ਦੇਖੋ ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਉਹ ਤਸਵੀਰਾਂ ਨਾਲ ਨਾਲ ਦਿਖਾਈ ਜਾਣ, ਆਪਾਂ ਨੂੰ ਬੈਲੈਂਸ ਵੀ ਬਣਾਉਣਾ ਪੈਣਾ Boating ਦਾ। ਸੋ ਦੇਖੋ ਇਹ Boating ਹੈ ਜਿਹੜੀ, ਇਹ ਹੁਣ ਇੱਥੇ ਸੁਵਿਧਾ ਇੱਥੇ ਪ੍ਰਦਾਨ ਕੀਤੀ ਗਈ ਹੈ। ਸੋ ਕੈਮਰਾ ਸੋਗੀ ਨੂੰ ਵੀ ਦਿਖਾਊਂਗਾ ਆਰਾਮ ਦੇ ਨਾਲ ਜਿਹੜੇ ਹੈਗੇ ਨੇ ਸ਼ਾਰਟਸ ਦਿਖਾਣ। ਬਾਈ ਜੀ ਮੈਂ ਚਾਹੂੰਗਾ ਥੋੜੀ ਇਸ ਦੀ ਰਫ਼ਤਾਰ ਵੀ ਵਧਾਈ ਜਾਵੇ, ਥੋੜਾ ਜਿਹਾ ਸਾਨੂੰ ਨਜ਼ਾਰਾ ਵੀ ਆਵੇ। ਬਾਈ ਜੀ ਕੀ ਨਾਮ ਹੈ ਤੁਹਾਡਾ?
नरेंद्र शर्मा जी।
ठीक है।
हाँ जी।
सो ये बोट स्टेशन की शुरुआत की गई है जिला संगरूर में, ठीक है, कैसे जहन में आया कि ये सुविधा यहाँ पर बनाई जाए?
वैसे तो सरकार ने आगे हम हम तो वर्कर्स हैं जी यहाँ पे, पर जो ठेके लेते हैं, जो वो देखते हैं जी, उन्होंने देखा होना यहाँ पे आए होने कि यहाँ पे ज़रूरत है इस चीज़ की, तो इसलिए यहाँ पे Boating वगैरह का काम करवाया चलवाया है जी।
जी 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 हाँ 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 ठीक है। रिस्पॉन्स कैसा आ रहा है, जैसे फैमिलीज आते हैं यहाँ पर?
हाँ जी, फैमिलीज आती हैं और सब कहते हैं बहुत अच्छा लगा है जी।
बहुत अच्छा लगा।
हाँ जी।
सो तकरीबन कितने किलोमीटर अब अभी हम सफ़र करेंगे इस Boating के ज़रिए?
एक किलोमीटर जाना और एक किलोमीटर आना, दो किलोमीटर हो जाता है सर।
दो किलोमीटर,
हाँ जी, दस मिनट की राइड होती है।
ठीक है। तो अभी कितनी बोट्स है यहाँ पर?
अभी तो एक ही है सर, रिक्वायरमेंट के हिसाब से बढ़ा देंगे बोटों को।
ਜੀ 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 ਨਾਲ ਨਾਲ ਮੈਂ ਕਹਾਂਗਾ ਕੈਮਰਾਮੈਨ ਨੂੰ ਤਸਵੀਰਾਂ ਵੀ ਦਿਖਾਈ ਜਾਣ। ਦੇਖੋ ਕਿੰਨਾ ਆਨੰਦਮਈ ਨਜ਼ਾਰਾ ਇਹ ਦੇਖਣ ਨੂੰ ਮਿਲਦਾ ਹੈ। ਸੋ ਤਕਰੀਬਨ ਹੁਣ Boating ਹੋਰ ਵੀ ਇੱਥੇ ਆਪਾਂ ਕਹਿ ਦਈਏ ਕੁਆਂਟੀਟੀ ਵਧਾਈ ਜਾਵੇਗੀ Boating ਦੀ।
हाँ जी, हाँ जी सर।
ਜੀ ਸੋ ਦੇਖ ਸਕਦੇ ਹੋ ਜੀ, ਇਹ ਜ਼ਿਲ੍ਹਾ ਸੰਗਰੂਰ ਦੇ ਨਦਾਮਪੁਰ ਵਿਖੇ ਇਹ ਬੋਟ ਸਟੇਸ਼ਨ ਬਣਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਨਦਾਮਪੁਰ ਦੇ ਨਿਵਾਸੀ ਵੀ ਇੱਥੇ ਆਏ ਹੋਏ ਨੇ, Boating ਦਾ ਲੁਤਫ ਲੈਣ ਲਈ ਆਏ ਹੋਏ ਨੇ। ਸੋ ਦੇਖੋ ਤਕਰੀਬਨ ਇੱਕ ਕਿਲੋਮੀਟਰ ਇਹ ਜਿਹੜੀ ਨਦਾਮਪੁਰ ਦੀ ਨਹਿਰ ਹੈ, ਇਹ ਵੀਰ ਜੀ ਪਹਿਲਾਂ ਤੁਹਾਨੂੰ ਸੋਚਿਆ ਸੀ ਕਦੇ ਵੀ ਇਸ ਵਰਤੋਂ ਵੀ ਇਹ ਲਿਆਈ ਲਿਆਈ ਜਾ ਸਕਦੀ ਹੈ ਇਹ ਨਦਾਮਪੁਰ ਦੀ ਨਹਿਰ?
ਦੇਖੋ ਸਰਕਾਰ ਨੇ ਉਪਰਾਲਾ ਇੱਕ ਜਿਵੇਂ ਉਰੇ ਗੱਲ ਕਰੀਏ ਨਦਾਮਪੁਰ ਦੀ, ਇੱਕ ਬਹੁਤ ਵਧੀਆ ਫੇਮਸ ਜਗ੍ਹਾ ਵੀ ਹੈ ਬੰਗਲਾ ਕੋਠੀ।
ਜੀ
ਸਰਕਾਰੀ ਅੰਗਰੇਜ਼ਾਂ ਦੇ ਰਿਹਾਇਸ਼ ਦੇ ਟਾਈਮ ਦੀ ਬਹੁਤ ਵਧੀਆ ਸ਼ਾਨਦਾਰ ਕੋਠੀ ਵੀ ਬਣੀ ਹੈ।
ਜੀ
ਉਰੇ ਕਿਸੇ ਟਾਈਮ ਪਾਣੀ ਨਾਲ ਚੱਲਣ ਵਾਲੀਆਂ ਚੱਕੀਆਂ ਚੱਲਦੀਆਂ ਸੀਗੀਆਂ, ਜਿਨ੍ਹਾਂ ਨੂੰ ਕਹਿੰਦੇ ਹੁੰਦੇ ਸੀ ਪਾ- ਪਾਣੀ ਵਾਲੀ ਚੱਕੀਆਂ ਕਹਿੰਦੇ ਹੁੰਦੇ ਸੀ, ਉਹਨਾਂ ਦੇ ਆਟਾ ਪਸਾਉਂਦੇ।
ਜੀ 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 ਪਾਣੀ ਵਾਲੀ ਚੱਕਾ ਪੁਰਾਣੇ ਸਮੇਂ 'ਚ।
ਹਾਂ ਹਾਂ, ਉਸ ਟਾਈਮ ਨਦਾਮਪੁਰ ਦਾ ਨਾਮ ਬੜਾ ਫੇਮਸ ਸੀਗਾ। ਹੁਣ ਜਦੋਂ ਦੀ ਇਹ ਕਿਸ਼ਤੀ Boating ਆਈ ਹੈ, ਸਾਡੇ ਯਾਰ ਦੋਸਤ ਵੀ ਫੋਨ ਕਰਦੇ ਨੇ, ਯਾਰ ਆਈਏ ਅਸੀਂ?
ਜੀ ਹਾਂਜੀ
ਅਸੀਂ ਕਹਿੰਦੇ ਆਓ, ਜਦੋਂ ਮਰਜ਼ੀ ਆਓ, ਲੁਤਫ ਉਠਾਓ। ਉਹ ਕਹਿੰਦੇ ਕਿੰਨੇ ਕੁ?
ਹਾਂ,
ਮੈਂ ਕਿਹਾ ਦੋ ਸੌ ਰੁਪਈਆ ਲੱਗਦਾ, ਡੇਢ ਦੋ ਸੌ ਰੁਪਏ ਦੀ ਕਿੱਡੀ ਕੁ ਗੱਲ ਹੈ ਬਸ।
ਸਿਰਫ ਦੋ ਸੌ ਰੁਪਏ।
ਜਾਣੀ ਚੰਡੀਗੜ੍ਹ
ਜੇ ਸੁਖਨਾ ਲੈ ਕੇ ਜਾਈਏ ਉੱਥੇ ਤਾਂ ਵੱਧ ਪੈਸੇ ਲੱਗਦੇ ਹੋਣੇ।
हाँ जी सर, वो उधर का इधर भी रेट बढ़ जाएगा अगर मान लो रिक्वायरमेंट के हिसाब से थोड़ा थोड़ा तो, क्योंकि
ਹੂੰ ਪਰ ਉਹ ਜਿਹਾ ਭਾਈ ਔਰ ਉਹ ਜਿਹਾ ਤੇਲ ਦਾ ਵੀ ਖਰਚਾ ਬਚੂਗਾ ਅਗਲੇ ਦਾ।
ਦੇਖੋ ਜੀ, ਅਸੀਂ ਚੰਡੀਗੜ੍ਹ ਸੌ ਕਿਲੋਮੀਟਰ ਜਾਵਾਂਗੇ, ਜੇ ਗੱਡੀ ਦੀ ਇੱਕ ਕਿਲੋਮੀਟਰ 'ਚ ਵੀਹ ਕਿਲੋਮੀਟਰ ਕੱਢਦੀ ਹੈ, ਪੰਜ ਲੀਟਰ ਪੈਟਰੋਲ 'ਚ ਪੰਜ ਸੌ ਦਾ ਹੋ ਗਿਆ, ਅਪ ਡਾਊਨ ਤੁਹਾਡਾ ਹਜ਼ਾਰ ਰੁਪਈਆ ਲੱਗ ਗਿਆ।
ਹੂੰ ਜੀ ਬਿਲਕੁਲ ਬਿਲਕੁਲ।
ਉਸ ਤੋਂ ਪਲੱਸ ਤੁਸੀਂ ਇਹ ਲਾ ਲਓ ਵੀ ਉੱਥੇ ਦੀ Boating ਵੀ ਕਰਾਂਗੇ ਅਸੀਂ, ਫਿਰ ਉੱਥੇ ਖਾਵਾਂ ਪੀਵਾਂਗੇ ਵੀ, ਘੱਟੋ ਘੱਟ ਮਤਲਬ ਤਿੰਨ ਹਜ਼ਾਰ ਰੁਪਈਆ ਬਚਦਾ ਸਾਡਾ ਉਰੇ।
ਹਾਂ, ਕਹਿਣ ਦਾ ਭਾਵ ਹੈ ਸਿਰਫ Boating ਦਾ ਲੁਤਫ ਲੈਣ ਲਈ ਘੱਟੋ ਘੱਟ ਬੰਦੇ ਦੀ ਜੇਬ ਢਿੱਲੀ ਹੁੰਦੀ ਸੀ, ਤਿੰਨ ਤਿੰਨ ਹਜ਼ਾਰ ਪੈਂਤੀ ਸੌ ਦਾ ਖਰਚਾ ਤਾਂ ਆਮ ਮੰਨ ਕੇ ਚੱਲੋ।
ਮਾਮੂਲੀ ਗੱਲ ਹੈ, ਇੱਕ ਨਾਰਮਲ ਫੈਮਿਲੀ ਦਾ। ਜੇਕਰ ਕੋਈ ਵਧੀਆ ਹਾਈ ਫਾਈ ਫੈਮਿਲੀ ਜਿਹਦੇ ਜਾਂਦੀ ਹੈ ਨਾ ਗੱਡੀ ਲੈ ਕੇ, ਹੁਣ ਡਿਫੈਂਡਰ ਗੱਡੀ 'ਚ ਜੇ ਅਸੀਂ ਜਾਵਾਂਗੇ ਤਾਂ ਉਹਦਾ ਪੈਸਾ ਲਾਓ ਵੀ ਕਿੰਨੇ ਬਣਨਗੇ ਸਾਡੇ ਫਿਰ ਉੱਥੇ।
ਹੂੰ ਜੀ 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 ਹਾਂ, ਕਿਆ ਬਾਤ ਹੈ। ਕ੍ਰਿਸ਼ਨ ਜੀ, ਕਿਵੇਂ ਦਾ ਫੀਲ ਹੋ ਰਿਹਾ ਤੁਹਾਨੂੰ ਹੁਣ ਇੱਥੇ? ਸਹੀ ਦੱਸਿਓ।
ਮੈਂ ਤਾਂ ਇਹ ਸਮਝਦਾ ਵੀ ਜੇ ਬੰਦੇ ਨੇ ਉਰੇ ਨਹੀਂ ਆਇਆ ਨਾ, ਉਹ ਪਛਤਾਊਗਾ ਇਸ ਤੋਂ ਬਾਅਦ ਤਾਂ ਜਾ ਕੇ ਪੱਕਾ।
ਪਛਤਾਊਗਾ?
ਸੁਖਣਾ ਝੀਲ ਛੱਡੋ ਯਾਰ, ਕੀ ਚੰਡੀਗੜ੍ਹ ਜਾਣਾ। ਦੇਖੋ ਜੇਕਰ ਉਰੇ ਆਉਣੇ ਆ, ਦੇਖੋ ਉਰੇ ਲਵੇ ਦੇ ਦੁਕਾਨਦਾਰ ਨੇ, ਵਪਾਰੀ ਵਰਗ ਹੈ, ਹੋਰ ਕੰਮਕਾਰ ਨੇ, ਸਭ ਦੇ ਕੰਮ ਵੀ ਤਾਂ ਚੱਲਣਗੇ ਨਾ।
ਹਾਂ
ਦੇਖੋ ਇਹ ਵੀ ਗੱਲ ਸੋਚ ਦੋ ਨਾ, ਜੇ ਹੁਣ ਇਹ ਸਾਡੇ ਭਰਾ ਕੰਮ ਕਰ ਰਹੇ ਨੇ, ਬਾਹਰੋਂ ਆਏ ਨੇ, ਚਲੋ ਕੋਈ ਹੋਰ ਵੀ ਸਰਕਾਰ ਆਪਾਂ ਨੂੰ ਹੋਰ ਵੀ ਕੰਮ ਦਾ ਉਰੇ ਉਪਰਾਲਾ ਮਿਲ ਸਕਦਾ ਹੈਗਾ।
ਬਿਲਕੁਲ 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 ਬਿਲਕੁਲ। ਬੰਦਾ ਕੰਮ ਕਾਜ 'ਚ ਉਲਝਿਆ ਰਹਿੰਦਾ, ਟੈਨਸ਼ਨਾਂ ਦਿਮਾਗ ਤੇ ਨਹੀਂ ਹੁੰਦੀਆਂ ਨੇ। ਜੇ ਬੰਦਾ ਐਵੇਂ ਇੰਜੋਏ ਕਰੇ, ਅੱਧੀ ਉਮਰ ਤਾਂ ਐਵੇਂ ਵੱਧ ਜਾਂਦੀ ਨੇ ਬੰਦੇ ਦੀਆਂ।
ਦੇਖੋ ਜੀ, ਉਰੇ ਜਦੋਂ ਬੱਚਿਆਂ ਨਾਲ ਆਉਂਦਾ ਨਾ ਬੰਦੇ ਲਵੇ, ਦੇਖੋ ਦੋ ਤਿੰਨ ਘੰਟੇ ਲਾ ਕੇ ਚਲਾ ਜਾਂਦਾ।
ਹਾਂ ਬਿਲਕੁਲ
ਦੇਖੋ ਸਾਡੇ ਜਿਹੜਾ ਕੰਮ ਹੈ, ਸਾਡੇ ਜਿਹੜੀ ਸਟੇਟ ਹੈ ਪੰਜਾਬ, ਉਹ ਫਾਰਮਰ ਨਾਲ ਹੈ, ਕਿਸਾਨਾਂ ਨਾਲ ਹੈ।
ਜੀ ਬਿਲਕੁਲ
ਕਿਸਾਨਾਂ ਦੇ ਬੱਚੇ ਵੀ ਅੱਜ ਕੱਲ੍ਹ ਦੇਖੋ, ਜਦੋਂ ਲੋਕ ਅੱਜ ਕੱਲ੍ਹ ਟਾਈਮ ਆ ਗਿਆ ਇੰਟਰਨੈਟ ਦਾ, ਇੰਟਰਨੈਟ ਨੇ ਮੋਬਾਇਲ ਆ ਗਿਆ, ਮੋਬਾਇਲ ਤੋਂ ਬਾਅਦ ਚੀਜ਼ਾਂ ਲੋਕ ਦੇਖਦੇ ਨੇ, ਕਿਸ਼ਤੀਆਂ 'ਚ ਨਜ਼ਾਰੇ ਲੈਣ ਜਾਂਦੇ ਨੇ ਲੋਕ, ਘੁੰਮਣ ਜਾਂਦੇ ਨੇ।
ਜੀ
ਅਸੀਂ ਦੇਖਦੇ ਵੀ ਦੁਬਈ ਦੇ ਵਿੱਚ ਬੜੇ ਬੜੇ ਜਹਾਜ਼ ਚੱਲ ਰਹੇ ਨੇ, ਉਹ ਹਾਲੇ ਹਰੇਕ ਨਿੰਦ ਲੈਂਦਾ।
ਜੀ ਹੂੰ
ਪਰ ਜਦੋਂ ਇੱਥੇ ਆ ਕੇ ਬੱਚੇ ਘੁੰਮਣ ਆਉਣਗੇ, ਅੱਜ ਕਿਸਾਨ ਹੁਣ ਕਣਕ ਦੀ ਬਿਜਾਈ ਕਟਾਈ ਸ਼ੁਰੂ ਹੋ ਜਾਣੀ ਹੈ, ਕਣਕ ਦੀ ਜਦੋਂ ਕਟਾਈ ਸ਼ੁਰੂ ਹੋਊਗੀ ਉਸ ਤੋਂ ਬਾਅਦ ਬੱਚਿਆਂ ਨੇ ਵੀ ਦੇਖੋ ਹਟਦੇ ਨਹੀਂ ਜਾਣਾ ਘੁੰਮਣ।
ਜੀ
ਜੇ ਹੁਣ ਦੋ ਤਿੰਨ ਘੰਟੇ ਉਰੇ ਲੈ ਕੇ ਆ ਵੀ ਜਾਂਦੇ ਨੇ।
ਬਿਲਕੁਲ
ਹੁਣ ਦੇਖੋ ਕਾਰ ਵਾਲੇ ਦੇਖੋ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਬੱਚੇ ਵੀ ਦੇਖਦੇ ਜਾਂਦੇ ਨੇ।
ਜੀ
ਦੇਖੋ ਹਰੇਕ ਬੱਚਾ ਚਿੜ ਵੀ ਕਰਦਾ ਵੀ ਯਾਰ ਮੈਂ ਵੀ ਘੁੰਮ ਕੇ ਆਉਣਾ, ਦਸ ਮਿੰਟ ਲਾਵਾਂ।
ਬਿਲਕੁਲ
ਚੰਡੀਗੜ੍ਹ ਤਾਂ ਹਰੇਕ, ਦੇਖੋ ਮੈਂ ਗੱਲ ਉਹੀ ਫੇਰ ਆ ਗਈ ਨਾ ਵੀ ਚੰਡੀਗੜ੍ਹ ਅਸੀਂ ਨਹੀਂ ਜਾ ਸਕਦੇ।
ਹਾਂ
ਹੁਣ ਜਿਵੇਂ ਫਨ ਸਿਟੀ ਆ, ਪਟਿਆਲਾ ਹੈ ਜਾਂ ਚੰਡੀਗੜ੍ਹ ਨੇ ਜਾਂ ਸੰਗਰੂਰ ਨੇ, ਬੰਦਾ ਹਰੇਕ ਕਿੰਨੇ ਕੁ ਜਾ ਸਕਦਾ, ਟਾਈਮ ਕਿਹਦੇ ਲਈ ਇੰਨਾ ਕਿੰਨਾ ਕੁ ਅੱਜ ਦੇ ਜ਼ਮਾਨੇ 'ਚ।
ਜੀ ਕਹਿਣ ਦਾ ਭਾਵ ਹੈ ਜਿਹੜੇ ਮਾਪੇ ਨੇ ਆਪਣੇ ਬੱਚੇ ਦਾ ਜਿਹੜਾ ਉਲਾਂਭਾ ਉਹਨਾਂ ਦੇ ਜ਼ਿਹਨ 'ਚ ਰਹਿ ਜਾਂਦਾ ਵੀ ਵੀ ਪਾਪਾ ਅਸੀਂ ਉੱਥੇ ਜਾਣਾ ਸੁਖਨਾ ਲੇਕ, ਉਹ ਇੱਥੇ ਪੂਰਾ ਹੋ ਜਾਊਗਾ ਹੁਣ ਇੱਥੇ ਨਾਮਪੁਰ।
ਅਗਰ ਗੱਲ ਕਰੀਏ ਨਾ ਉਰੇ ਲੇਡੀਜ਼ ਨੇ, ਜੇ ਲੇਡੀਜ਼ ਲਵੇ ਦੇਖੋ ਕਾਰ ਹੈ ਜਾਂ ਐਕਟਿਵਾ ਹੈ, ਉਹ ਵੀ ਆ ਕੇ ਦੇਖ ਸਕਦੇ ਨੇ, ਕਿਉਂਕਿ ਦੇਖੋ ਉਰੇ ਖੁੱਲ੍ਹੀ ਜਗ੍ਹਾ ਹੈ, ਓਪਨ ਜਗ੍ਹਾ ਹੈ, ਰੋਡ ਚੱਲਦਾ ਨਾਲ, ਕੋਈ ਖਤਰਾ ਵੀ ਨਹੀਂ ਹੈਗਾ ਐਡਾ ਕੋਈ ਐਡਾ ਉਰੇ ਵੀ ਕੋਈ ਜੇ ਅਗਰ ਗੱਲ ਕਰੀਏ ਕੋਈ ਬਰੀਹਾ ਬਰਾਨ ਜਗ੍ਹਾ ਹੋਵੇ, ਜੰਗਲ ਵਾਲਾ ਏਰੀਆ ਹੋਵੇ ਵੀ ਕੋਈ ਦੇਖ ਨਹੀਂ ਸਕਦਾ।
ਹਾਂਜੀ ਹਾਂ ਹੂੰ ਬਿਲਕੁਲ ਬਿਲਕੁਲ
ਹੁਣ ਉਹ ਤਸਵੀਰਾਂ ਵੀ ਦੇਖ ਸਕਦੇ ਹੋ, ਦੇਖੋ ਮੋਟਰਸਾਈਕਲ ਦੇ ਬੰਦੇ ਜਾ ਰਹੇ ਨੇ, ਦੇਖੋ ਹਰੇਕ ਬੰਦਾ ਉਰੇ ਦੇਖਦਾ, ਲੰਘਦੇ ਵੜਦੇ ਲੋਕ ਲੰਘ ਰਹੇ ਨੇ, ਟ੍ਰੈਫਿਕ ਵੀ ਚੱਲਦੀ ਹੈ ਉਰੇ, ਕੋਈ ਇਹ ਵੀ ਖਤਰੇ ਵਾਲੀ ਨਹੀਂ ਕਿ ਸੁਰੱਖਿਆ ਨੂੰ ਲੈ ਕੇ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਅਗਰ ਜੇ ਕੋਈ ਗੱਲਬਾਤ ਵੀ ਹੁੰਦੀ ਹੁਣ ਰੋਡ ਮੋਟਰਸਾਈਕਲ, ਅੱਜ ਕੱਲ੍ਹ ਪੰਜਾਬ ਦੇ ਲੋਕ ਇਹੋ ਜਿਹੇ ਨਹੀਂ ਹੈਗੇ ਵੀ ਜੇ ਅਗਰ ਕੋਈ ਗੱਲਬਾਤ ਹੁੰਦੀ ਅਗਲਾ ਖੜ੍ਹ ਕੇ ਦੇਖਦਾ ਵੀ ਇਹ ਵੀ ਕੀ ਗੱਲ ਹੋ ਗਈ।
ਜੀ ਬਿਲਕੁਲ। ਸੁਰੱਖਿਆ ਦੇ ਪ੍ਰਬੰਧ ਵੀ ਪੂਰੇ ਨੇ ਇੱਥੇ?
हाँ जी सर, लाइफ जैकेट देते हैं साथ में।
ਹਾਂ ਹਾਂ
मैं कोई भी बाई चांस अगर मान लो कुछ भी हो जाता है तो डूबने नहीं देगी सर
ਬਿਲਕੁਲ ਬਿਲਕੁਲ ਬਿਲਕੁਲ। ਸੋ ਦੇਖ ਸਕਦੇ ਹੋ ਜੀ ਜਿੰਨੇ ਵੀ Boating, ਹਾਂਜੀ, ਲਾਈਫ ਗਾਰਡ ਵੀ ਉੱਤੇ ਸਾਥ में।
और साथ और साथ में लाइफ गार्ड भी होता है सर इस। हाँ जी सर।
ਬਿਲਕੁਲ ਬਿਲਕੁਲ ਬਿਲਕੁਲ। ਸੋ ਦੇਖ ਸਕਦੇ ਹੋ ਜਿੰਨੇ ਵੀ ਤੁਸੀਂ Boating ਦੇ ਸ਼ੌਕੀਨ ਹੋ, ਹੁਣ ਤੁਹਾਨੂੰ ਖਾਸ ਤੌਰ ਤੇ ਜ਼ਿਲ੍ਹਾ ਸੰਗਰੂਰ ਦੇ, ਤੁਹਾਨੂੰ ਹੁਣ ਸੁਖਨਾ ਲੇਕ ਨਹੀਂ ਜਾਣਾ ਪੈਣਾ, ਚੰਡੀਗੜ੍ਹ ਨਹੀਂ ਜਾਣਾ ਪੈਣਾ, ਆਪਣੀ ਜੇਬ ਢਿੱਲੀ ਨਹੀਂ ਕਰਨੀ ਪੈਣੀ। ਤੁਹਾਨੂੰ Boating ਦਾ ਲੁਤਫ਼ ਇੱਥੇ ਜ਼ਿਲ੍ਹਾ ਸੰਗਰੂਰ ਦੇ ਨਦਾਮਪੁਰ ਪਿੰਡ ਤੇ ਇੱਥੇ ਮਿਲੂਗਾ ਜੀ। ਇੱਥੇ Boating ਦੀ ਸੁਵਿਧਾ ਹੈਗੀ, ਇੱਥੇ ਤੁਸੀਂ ਆਪਦਾ ਲੁਤਫ਼ ਲੈ ਸਕਦੇ ਹੋ, ਪਰਿਵਾਰ ਨਾਲ ਤੁਸੀਂ ਵਧੀਆ ਇੰਜੋਏ ਕਰ ਸਕਦੇ ਹੋ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਜ਼ਿਲ੍ਹਾ ਸੰਗਰੂਰ ਦੇ ਨਦਾਮਪੁਰ ਪਿੰਡ ਦੀ ਦਿਖਾ ਰਹੇ ਹਾਂ। Rajveer Sharma, daily post Punjabi.